ਸ਼ਹੀਦ ਰਾਜਪਾਲ ਕੰਬੋਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਫਤਿਹਾਬਾਦ ਦੀ ਚਾਰ ਦੀਵਾਰੀ ਦਾ ਕੰਮ ਮੁਕੰਮਲ ਹੋਣ ਤੇ ਉਸ ਨੂੰ ਅਰਪਿਤ ਕਰਨ ਦਾ ਉਦਘਾਟਨ ਕਰਨ ਪਹੁੰਚੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ। ਇਸ ਮੌਕੇ ਕਸਬਾ ਫਤਿਹਾਬਾਦ ਦੇ ਸਰਪੰਚ ਜਗਵਿੰਦਰ ਸਿੰਘ ਮਣਕੂ ਨੇ ਵਿਧਾਇਕ ਪਾਸੋਂ ਨਗਰ ਦੇ ਵਿਕਾਸ ਲਈ ਜੋ ਮਸਲੇ ਰੱਖੇ, ਦੇਖੋ ਇਹ ਵੀਡਿਓ। Fateh times channel ਲਈ ਸ਼ੀਤਲ ਬਾਵਾ ਅਤੇ ਅਜੇ ਬਾਵਾ ਦੀ ਰਿਪੋਰਟ।
ਮੈਂ ਜਗਵਿੰਦਰ ਸਿੰਘ, ਸਰਪੰਚ ਪਿੰਡ ਫਤਿਹਾਬਾਦ ਤੋਂ। ਅੱਜ ਸਾਨੂੰ ਬੜੀ ਖੁਸ਼ੀ ਹੋਈ ਵੀ ਸਰਦਾਰ ਮਨਿ- ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ, ਉਹ ਜਿਹੜੇ ਸਾਡੇ ਪਿੰਡ ਆਏ ਆ। ਪਹਿਲਾਂ ਇਹ ਵਹੀਂ ਵੀ ਗਏ ਸੀ। ਇਹਨਾਂ ਨੇ ਜੋ ਵੀ ਆਪਣੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਵਾ, ਜੋ ਵੀ ਇਹਨਾਂ ਪਿੰਡਾਂ 'ਚ ਗ੍ਰਾਂਟਾਂ ਦਿੱਤੀਆਂ ਵਾ, ਅੱਗੇ ਵੀ ਇਹਨਾਂ ਜਿਹੜੀਆਂ ਇਹਨਾਂ ਵੱਧ ਤੋਂ ਵੱਧ ਦੇਣੀਆਂ ਵਾ। ਮੈਂ ਇਹਨਾਂ ਨੂੰ ਇਹ ਵੀ ਬੇਨਤੀ ਕੀਤੀ ਸੀ ਵੀ ਇੱਕ ਸਕੂਲ ਦੇ ਵਿੱਚ ਅਸੀਂ ਚਾਰ ਸੌ ਸੱਠ ਬੋਰ ਫੁੱਟ ਬੋਰ ਕਰਾਤਾ ਵਾ ਅਤੇ ਤਿੰਨਾਂ ਸਕੂਲਾਂ 'ਚ ਤੁਹਾਡੇ ਪਰਮਿਸ਼ਨ ਦੇ ਮੁਤਾਬਕ ਅਸੀਂ ਤਿੰਨਾਂ ਸਕੂਲਾਂ 'ਚ ਵੀ ਅਸੀਂ ਉਹ ਕਰਾ ਕੇ ਦੇਵਾਂਗੇ। ਬਾਕੀ ਐਮ ਐਲ ਏ ਸਾਹਿਬ, ਇੱਥੇ ਜਿਹੜੀ ਗਰਾਊਂਡ ਆ, ਉਹਦੇ 'ਚ ਕੁਛ ਮਿੱਟੀ ਪਾ ਕੇ ਉਹਦੇ ਘਾਹ ਵਗੈਰਾ ਲੱਗ ਜੇ। ਇੱਦਾਂ ਹੀ ਪਰੇ ਬੱਸ ਅੱਡੇ ਲਾਗੇ ਪ੍ਰਾਇਮਰੀ ਸਕੂਲ ਆ, ਉਹਦੇ 'ਚ ਵੀ ਅਸੀਂ ਚਾਹੁੰਦੇ ਹਾਂ ਵੀ ਮਿੱਟੀ ਪਾ ਕੇ ਉੱਥੇ ਵੀ ਬੱਚਿਆਂ ਦੇ ਖੇਡਣ ਲਈ ਗਰਾਊਂਡ ਬਣ ਜੇ।
ਸਰ, ਇਹ ਕੀ ਲੱਗ ਰਿਹਾ ਕਿ ਜੇ ਅਕਾਲੀ ਤੇ ਕਾਂਗਰਸ ਦੀ ਸਰਕਾਰ ਹੁੰਦੀ ਸੀ ਕਿ ਉਸ ਸਮੇਂ ਤਾਂ ਹੁਣ ਸਮੇਂ ਦੇ ਵਿੱਚ ਕਿੰਨਾ ਕੋਈ ਫਰਕ ਔਰ ਕੀ ਕੀ ਵੇਖਣ ਨੂੰ ਮਿਲ ਰਿਹਾ?
ਦੇਖੋ, ਮੈਂ ਤੇ ਇਹਦੇ ਵਿੱਚ ਇਹ ਨਹੀਂ ਕਹਿ ਸਕਦਾ ਵੀ ਅਕਾਲੀ ਜਾਂ ਕਾਂਗਰਸੀ ਸੀ। ਮੈਂ ਤੇ ਜੋ ਵੇਖਿਆ ਵਾ ਪਿਛਲੇ ਤਕਰੀਬਨ ਸੱਠ ਕੁ ਸਾਲ ਤੋਂ, ਮੈਂ ਨਹੀਂ ਕਦੀ ਵੇਖਿਆ ਵੀ ਆਹ ਜਿਹੜੀਆਂ ਨਹਿਰਾਂ ਵਾ, ਇਹ ਕਿਸੇ ਨੇ ਖਾਲੀਆਂ ਹੋਣ ਜਾਂ ਨਹਿਰਾਂ 'ਚ ਪਾਣੀ ਆਇਆ ਹੋਵੇ। ਅਤੇ ਮੇਰੇ ਹੀ ਹੋਸ਼ ਮੁਤਾਬਕ ਇਹ ਜਿਹੜਾ ਵਾ, ਇਹ ਪਹਿਲੀ ਵਾਰੀ ਹੋਇਆ ਵੀ ਨਹਿਰਾਂ ਵੀ ਖਾਲਤੀਆਂ ਅਤੇ ਸਿਆਲ ਦੇ ਵਿੱਚ ਵੀ ਉਹ 'ਚ ਪਾਣੀ ਤੁਰਿਆ ਰਹਿੰਦਾ ਵਾ। ਅਤੇ ਬਾਕੀ ਅਸੀਂ ਸਰਕਾਰ ਤੋਂ ਲੋਕਾਂ ਨੂੰ ਬੜੀ ਆਸ ਆ ਅਤੇ ਅਸੀਂ ਵੀ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਜਿਹੜੀ ਇਹ ਪਿੰਡਾਂ 'ਚ ਤਰੱਕੀ ਹੋਵੇ। ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ।
ਅ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਅ, ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਅ, ਜਿਹੜਾ ਬੂਟਾ ਲਾਇਆ ਤੇ ਉਹਦੀ ਆਵਾਜ਼ ਜਿਹੜੀ ਆ ਉਹ ਇੱਥੋਂ ਤੱਕ ਪਹੁੰਚੀ, ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਅ, ਜਿਹੜਾ ਇਹ ਉਪਰਾਲਾ ਕੀਤਾ ਕਿ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਲੈ ਕੇ ਆਵਾਂਗੇ ਤੇ ਆਪਣੇ ਜਿਹੜੇ ਬੱਚੇ ਨੇ ਅ, ਉਹਨਾਂ ਦੇ ਹੋਰ ਭਵਿੱਖ ਨੂੰ ਜਿਹੜਾ ਵਾ ਉਹ ਉਜਵਲ ਬਣਾਵਾਂਗੇ, ਤੇ ਕਰੋੜਾਂ ਨਾਲ ਜਿਹੜੀਆਂ ਗ੍ਰਾਂਟਾਂ ਉਹ ਅ, ਇੱਥੋਂ ਦੇ ਅ, ਚਾਹੇ ਉਹ ਬਿਲਡਿੰਗਸ ਬਣਨੀਆਂ ਹੋਣ, ਚਾਹੇ ਚਾਰ ਦੀਵਾਰੀ ਬਣਨੀ ਹੋਵੇ, ਅ, ਚਾਹੇ ਕੋਈ ਫਰਨੀਚਰ ਦੀ ਗੱਲ ਹੋਵੇ, ਚਾਹੇ ਲੈਬਸ ਬਣਾਉਣੀਆਂ ਹੋਣ, ਚਾਹੇ ਕੋਈ ਹੋਰ ਡਿਜੀਟਲ ਜਾਂ ਕੰਪਿਊਟਰ ਲੈਬਸ ਲਈ ਪੈਸੇ ਮਿ- ਅ, ਹੋਣ, ਉਹ ਸਾਰੇ ਜਿਹੜੇ ਜਾਰੀ ਕਰ ਰਹੇ ਨੇ।
ਹੁਣ ਤੱਕ ਹਲਕੇ ਦੇ ਵਿੱਚ ਕਿੰਨਾ ਜਿਹੜੀ ਗ੍ਰਾਂਟ ਕਿੰਨੇ ਸਕੂਲਾਂ ਨੂੰ ਜਾਰੀ ਹੋ ਚੁੱਕੀ ਹੈ?
ਅ, ਸਾਰੇ ਸਕੂਲਾਂ ਦੇ ਵਿੱਚ ਗ੍ਰਾਂਟ ਜਿਹੜੀ ਆ ਉਹ ਜਾਰੀ ਹੋ ਚੁੱਕੀ ਆ। ਕਿਸੇ ਦੇ ਵਿੱਚ ਦੋ ਲੱਖ ਹੋਈ, ਕਿਸੇ 'ਚ ਪੰਜ ਲੱਖ ਹੋਈ, ਕਿਸੇ 'ਚ ਅ, ਇਸ ਸਕੂਲ 'ਚ ਜਿੱਥੇ ਆਪਾਂ ਖੜ੍ਹੇ ਆ ਇੱਥੇ ਕਰੋੜ ਰੁਪਈ, ਇੱਕ ਕਰੋੜ ਤੇ ਸਤਾਈ ਲੱਖ ਜਿਹੜਾ ਰੁਪਈਆ ਵਾ ਉਹ ਗ੍ਰਾਂਟ ਜਾਰੀ ਹੋਈ ਆ। ਸੋ ਜਿੱਥੇ ਪਹਿਲਾਂ ਵਹੀਂ ਵੀ ਜਾ ਕੇ ਆਏ ਆ ਅਤੇ ਉੱਥੇ ਲਗਭਗ ਸੱਠ ਲੱਖ ਦੇ ਆਸ-ਪਾਸ ਜਿਹੜੀ ਗ੍ਰਾਂਟ ਆ ਉਹ ਇੱਕ ਸਕੂਲ ਨੂੰ ਜਿਹੜੀ ਆ ਉਹ ਜਾਰੀ ਹੋਈ ਆ ਅਤੇ ਦੂਜੇ ਨੂੰ ਵੀ ਤੀਹ ਚਾਲੀ ਲੱਖ ਦੇ ਆਸ-ਪਾਸ, ਯਾਨੀ ਕਿ ਇੱਕ ਕਰੋੜ ਦੀ ਗ੍ਰਾਂਟ ਉੱਥੇ ਵੀ ਜਿਹੜੀ ਜਾਰੀ ਹੋਈ ਹੈ।
ਸਰ, ਕੀ ਵੇ-
ਸਰਕਾਰ ਵੱਲੋਂ ਜਿਹੜੇ ਸਕੂਲ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਉਹਨਾਂ ਵਿੱਚ ਕਿੰਨਾ ਕੁ ਵਾਧਾ ਕੀਤਾ ਜਾ ਰਿਹਾ?
ਉਹਦੇ 'ਚ ਵੀ ਆਪਾਂ ਬਹੁਤ ਵਾਧਾ ਕਰ ਰਹੇ ਹਾਂ। ਜਿਵੇਂ ਹੁਣ ਛੇ ਕਰੋੜ ਰੁਪਈਆ ਆਪਾਂ ਥੋੜ੍ਹਾ ਚਿਰ ਪਹਿਲਾਂ ਹੀ ਜਿਹੜਾ ਖਡੂਰ ਸਾਹਿਬ ਸਕੂਲ ਨੂੰ ਜਿਹੜਾ ਦਿੱਤਾ ਗਿਆ, ਉੱਥੇ ਵੀ ਜਿਹੜੀ ਬਿਲਡਿੰਗਸ 'ਤੇ ਹੋਰ ਵੀ ਜਿਹੜੀ ਚੀਜ਼ਾਂ ਦੀ ਲੋੜ ਆ ਉਹ ਵੀ ਬਣ ਰਹੀਆਂ ਵਾ। ਉੱਥੇ ਪਹਿਲਾਂ ਟਰੈਕ ਵੀ ਬਣਿਆ ਵਾ ਅਤੇ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਵਧੀਆ ਕਰ ਸਕੀਏ।
ਸਰ, ਸਕੂਲਾਂ ਨੂੰ ਕੀ ਕੀ ਮੁਹੱਈਆ ਚੀਜ਼ਾਂ ਕਰਵਾਈਆਂ ਜਾ ਰਹੀਆਂ?
ਸਭ ਤੋਂ ਪਹਿਲਾਂ ਹੁੰਦਾ ਕਿ ਸਕੂਲ ਦਾ ਜਿਹੜਾ ਵਾਤਾਵਰਨ ਆ ਉਹ ਸਹੀ ਹੋਵੇ, ਸਕੂਲ ਦੇ ਵਿੱਚ ਟੀਚਰਸ ਜਿਹੜੇ ਆ ਉਹ ਚੰਗੇ ਹੋਣ। ਅੱਜ ਸਾਡੇ ਕੋਲ ਜਿਹੜੇ ਟੀਚਰਸ ਨੇ ਉਹ ਸਭ ਤੋਂ ਵਧੀਆ ਨੇ, ਟੈ ਟੈਸਟ ਜਿਹੜੇ ਆ ਉਹ ਪਾਸ ਕਰਕੇ ਫਿਰ ਉਹ ਲੱਗਦੇ ਨੇ। ਚੰਗੀ ਉਹਨਾਂ ਦੀ ਜਿਹੜੀ ਪੜ੍ਹਾਈ ਹੈ ਅਤੇ ਅੱਗੇ ਬੱਚਿਆਂ ਦਾ ਚੰਗਾ ਭਵਿੱਖ ਜਿਹੜਾ ਉਹ ਉਹਨੂੰ ਉਲੀਕਣਗੇ। ਦੂਜੀ ਗੱਲ ਉਸ ਤੋਂ ਬਾਅਦ 'ਚ ਆਉਂਦੀ ਹੈ ਜੀ ਬਿਲਡਿੰਗਸ। ਅਸੀਂ ਸਕੂਲਾਂ ਦੇ ਵਿੱਚ ਚਾਹੁੰਦੇ ਹਾਂ ਚੰਗੀਆਂ ਬਿਲਡਿੰਗਸ ਹੋਣ, ਜਿਹੜਾ ਬੱਚੇ ਨੂੰ ਆਉਂਦਿਆਂ ਹੀ ਇੱਕ ਉਹਨਾਂ 'ਚ ਚੰਗੀ ਭਾਵਨਾ ਜਿਹੜੀ ਆ ਉਹ ਪੈਦਾ ਹੋਵੇ। ਉੱਥੇ ਪਾਣੀ ਦਾ ਸਾਫ਼ ਸੁਥਰਾ ਜਿਹੜਾ ਪੀਣ ਦਾ ਪ੍ਰਬੰਧ ਹੋਵੇ, ਉਹਦੇ ਲਈ ਵਾਟਰ ਕੂਲਰ ਜਿਹੜੇ ਉਹ ਲਾਏ ਜਾ ਰਹੇ ਆ। ਸੋ ਇਹ ਆਪਣੇ ਸਕੂਲਾਂ 'ਚ ਏ ਸੀ ਲਾਉਣ ਦੀ ਵੀ ਜਿਹੜੀ ਅਸੀਂ ਚਰਚਾ ਵੀ ਕੀਤੀ ਹੈ ਅਤੇ ਕੁਝ ਸਕੂਲਾਂ ਨੂੰ ਗ੍ਰਾਂਟਸ ਜਿਹੜੀਆਂ ਉਹ ਵੀ ਜਾਰੀ ਕਰਨੀਆਂ ਜਿਹੜੀਆਂ ਸ਼ੁਰੂ ਕਰਤੀਆਂ ਨੇ। ਇਸ ਪਿੰਡ ਦੇ ਵਿੱਚ ਵੀ ਨਾਲ ਦੇ ਸਕੂਲ ਦੇ ਵਿੱਚ ਜਿਹੜਾ ਆਪਾਂ ਏ ਸੀ ਲਾਉਣ ਦੀ ਜਿਹੜੀ ਗੱਲ ਕੀਤੀ ਹੈ ਅਤੇ ਜਲਦੀ ਉਹਨਾਂ ਨੂੰ ਗ੍ਰਾਂਟ ਜਿਹੜੀ ਉਹ ਸਰਪੰਚ ਸਾਹਿਬ ਮੁਹੱਈਆ ਕਰਵਾਉਣਗੇ। ਅਤੇ ਇਵੇਂ ਹੀ ਅਸੀਂ ਚਾਹੇ ਉਹ ਫਰਨੀਚਰ ਦੀ ਗੱਲ ਹੋਵੇ, ਚਾਹੇ ਲੈਬ ਬਣਾਉਣ ਦੀ ਗੱਲ ਹੋਵੇ, ਸੋ ਸਕੂਲ ਦੇ ਵਿੱਚ ਇੱਕ ਬੱਚੇ ਨੂੰ ਚੰਗਾ ਮਾਹੌਲ, ਚੰਗੀ ਪੜ੍ਹਾਈ ਦੇਣ ਲਈ ਜੋ ਵੀ ਮਤਲਬ ਸਾਨੂੰ ਲੱਗਦਾ ਉੱਤੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ।
ਤੇ ਟੀਚਰਾਂ ਦੀ ਘਾਟ ਵਾਸਤੇ ਕੋਈ ਪ੍ਰਬੰਧ ਯਤਨ ਕੀਤੇ ਜਾ ਰਹੇ ਕਿ ਪੂਰੀ ਕਰਨੀ ਚਾਹੀਦੀ ਹੈ?
ਹਾਂ ਬਿਲਕੁਲ ਜੀ, ਜਿਹੜਾ ਉਹਦੇ ਲਈ ਵੀ ਨਵੇਂ ਟੀਚਰਸ ਜਿਹੜੀ ਭਰਤੀ ਕੀਤੀ ਜਾ ਰਹੀ ਆ, ਜਿਹੜੇ ਪੁਰਾਣੇ ਕੋਈ ਕੱਚੇ ਨੇ ਉਹਨਾਂ ਨੂੰ ਪੱਕਿਆ ਕੀਤਾ ਜਾ ਰਿਹਾ ਹੈ ਅਤੇ ਜਿਹੜੇ ਪਹਿਲਾਂ ਪੱਕੇ ਹੋ ਚੁੱਕੇ ਨੇ ਅਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ। ਕਈਆਂ ਦੀਆਂ ਤਨਖਾਹਾਂ ਦੇ ਵਿੱਚ ਜਿਹੜਾ ਉਹ ਵਾਧੇ ਕੀਤੇ ਗਏ ਨੇ ਅਤੇ ਨਵੇਂ ਵੀ ਟੀਚਰ ਜਿਹੜੇ ਉਹ ਸਰਕਾਰ ਭਰਤੀ ਕਰ ਰਹੀ ਆ।
Thank ਐਮ।
ਧੰਨਵਾਦ।